ਨਮਸਕਾਰ ਦੋਸਤੋ, ਤੁਸੀਂ ਜੁੜੇ ਹੋ Fazilka 24 ਦਾ। ਮੈਂ ਰਮੇਸ਼ ਹਜ਼ਾਰਾ। ਅੱਜ ਅਸੀਂ ਪਹੁੰਚੇ ਹਾਂ ਜਲਾਲਾਬਾਦ, ਜਿੱਥੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਮੀਟਿੰਗ ਕਰਾਈ ਗਈ ਹੈ। ਆਓ ਗੱਲ ਕਰਦੇ ਹਾਂ ਪ੍ਰਧਾਨ ਮਨਪ੍ਰੀਤ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਹੈ?
ਅੱਜ ਅਸੀਂ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ, ਉਹ ਅਸੀਂ ਕੀਤੀ ਗਈ, ਨਾਲੇ ਮੰਡੀਆਂ ਦਾ ਜਾਇਜ਼ਾ ਆਪਦੇ ਮਾਰਕੀਟ ਕਮੇਟੀ ਅਧਿਕਾਰੀਆਂ ਤੋਂ, ਜਿਹੜਾ ਫਸਲ ਖੇਤਾਂ ਵਿੱਚ ਪੱਕ ਕੇ ਤਿਆਰ ਹੋ ਚੁੱਕੀ ਹੈ, ਇੱਕ ਅੱਧੇ ਦਿਨ ਚ ਫਸਲ ਮੰਡੀਆਂ ਹੋਣੀ ਸ਼ੁਰੂ ਹੋ ਜਾਣੀ ਹੈ, ਤੇ ਜਿਹੜਾ ਸਫਾਈ, ਪਾਣੀ ਤੇ ਬਾਰਦਾਨੇ ਦਾ ਇਹਨਾਂ ਨੂੰ ਪ੍ਰਬੰਧ ਕਰਨ ਬਾਰੇ ਅਸੀਂ ਇਹਨਾਂ ਤੋਂ ਜਾਇਜ਼ਾ ਲਿਆ ਤੇ ਹੋਰ ਆਪਦੇ ਕਿਸਾਨਾਂ ਦੀਆਂ ਜੋ ਮੁਸ਼ਕਲਾਂ ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ।
ਪ੍ਰਧਾਨ ਜੀ, ਮੰਡੀਆਂ 'ਚ ਕਣਕ ਆਉਣ ਲੱਗੀ ਹੈ ਕਿ ਨਹੀਂ ਜੀ?
ਮੰਡੀਆਂ ਬਸ ਤਿਆਰੀ ਆ, ਇੱਕ ਅੱਧਾ ਦਿਨ ਦੀ ਕਸਰ ਆ। ਅੱਜ ਲਗਭਗ ਸਾਡੇ ਵੀਰ ਦੱਸ ਰਹੇ ਸੀ ਵੀ ਕੰਬਾਈਨਾਂ ਇੱਕਾ ਦੁੱਕਾ ਚੱਲ ਗਈਆਂ, ਇੱਕ ਦੋ ਦਿਨਾਂ ਵਿੱਚ ਪੂਰੀ ਕਣਕ ਵਾਢੀ ਤਿਆਰ, ਵੀ ਕਣਕ ਮੰਡੀ ਭਰ ਗਈ।
ਪ੍ਰਧਾਨ ਜੀ, ਮੰਡੀਆਂ ਦਾ ਜਾਇਜ਼ਾ ਲੈ ਲਿਆ, ਪਾਣੀ ਪੂਰਾ ਪ੍ਰਬੰਧ ਹੋ ਚੁੱਕਾ ਪਾਣੀ?
ਹਾਲੇ ਪ੍ਰਬੰਧ ਪੂਰਾ ਨਹੀਂ ਕਹਿ ਸਕਦੇ, ਪਰ ਇਹਨਾਂ ਨੂੰ ਕਿਹਾ ਵੀ ਛੇਤੀ ਪੂਰਾ ਪ੍ਰਬੰਧ ਕਰਾ ਕੇ ਜਿਹੜੇ ਕੋਈ ਟੋਏ ਪਏ ਆ ਪਿੜਾਂ ਵਿੱਚ ਜਾਂ ਕੁਝ ਵੀ ਆ, ਤਾਂ ਜੋ ਕਿਸਾਨ ਦਾ ਨੁਕਸਾਨ ਨਾ ਹੋਵੇ ਅਨਾਜ ਦਾ, ਜਾਂ ਟਾਇਲਟ ਵਗੈਰਾ ਜਾਂ ਪਾਣੀ ਦਾ ਪ੍ਰਬੰਧ ਜਾਂ ਜੋ ਵੀ, ਇਹਨਾਂ ਨੂੰ ਕਿਹਾ ਵੀ ਛੇਤੀ ਛੇਤੀ ਪੂਰੇ। ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੀ ਏਜੰਸੀਆਂ ਇੰਸਪੈਕਟਰਾਂ ਨਾਲ ਕਿਸਾਨ ਯੂਨੀਅਨ ਦੀ ਮੀਟਿੰਗ ਕਰਾਈਏ, ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਦਿੱਕਤ ਨਾ ਆਵੇ ਤੇ ਬਾਰਦਾਨੇ ਦਾ ਪ੍ਰਬੰਧ ਤੇ ਖਰੀਦ ਦੇ ਸਾਰੇ ਜੋ ਛੇਤੀ ਛੇਤੀ ਮੁਕੰਮਲ ਇਹਨਾਂ ਨੂੰ ਕਿਹਾ ਵੀ ਕੀਤੇ ਜਾਣ।
ਪ੍ਰਧਾਨ ਜੀ, ਕਿਸਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਣਕ ਦੀ?
ਕਿਸਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਵੇਖੋ, ਆਪਾਂ 6 ਮਹੀਨੇ ਫਸਲ ਪਕਾਉਣੇ ਆ ਤੇ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਅਸੀਂ ਅੱਗੇ ਮੀਟਿੰਗ ਵਿੱਚ ਹੀ ਵਿਚਾਰਿਆ ਵੀ ਜੇ ਇਹ ਕਣਕ ਮੰਨ ਲਓ ਕਿਸਾਨਾਂ ਦੇ ਖੇਤਾਂ ਵਿੱਚ ਪਕਾਈ ਏ, ਹੇ ਅਕਾਲ ਪੁਰਖ, ਗੁਰੂ ਨਾਨਕ ਦੇਵ ਜੀ ਦੀ ਖੇਤੀ ਆ, ਤੇ ਜੇ ਪਕਾਈ ਏ ਤੇ ਹੁਣ ਇਹਨੂੰ ਵੱਢਣ ਦਾ ਹੀ ਮੌਕਾ ਦਿੱਤਾ ਏ, ਤਾਂ ਜੋ ਜਿਹੜਾ 13-14 ਤਰੀਕ ਦਾ ਦੱਸਦੇ ਬਹੁਤ ਭਾਰੀ ਝੱਖੜ ਦਾ ਆ, ਉਹਦੇ ਤੋਂ ਵੀ ਮਹਾਰਾਜ ਹਰੇਕ ਕਿਸਾਨ ਨੂੰ ਇਹ ਵੱਢਣੀ ਦੇਵੀਂ ਤੇ ਖਾਣੀ ਦੇਈਂ ਤੇ ਚੱਜ ਦੇ ਟਿਕਾਣੇ ਲਾਵੀਂ, ਤੇ ਕਿਸਾਨਾਂ ਨੂੰ ਵੀ ਆਹਨੇ ਵੀ ਪਕਾ ਕੇ ਫਸਲ ਲਿਆਓ ਤਾਂ ਜੋ ਮੰਡੀ ਵਿੱਚ ਆਉਂਦਿਆਂ ਸਾਨੂੰ ਕੋਈ ਦਿੱਕਤ ਨਾ ਆਵੇ। ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਸ਼ਹਿਰੀ ਮੀਤ ਪ੍ਰਧਾਨ ਤੇਜਿੰਦਰ ਸਿੰਘ ਖਾਲਸਾ। ਸੋ ਆਪ ਜੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਅੱਜ ਦੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਜਿਹੜੇ ਏਜੰਡੇ ਸੀ, ਇੱਕ ਏਜੰਡਾ ਸੀ ਜਿਹੜੀ ਕਮੇਟੀ ਹੈ ਉਹ ਸਾਰੇ ਜਿਹੜੇ ਮੰਡੀ ਦੇ ਵਿੱਚ ਜਿਹੜੇ ਪ੍ਰਬੰਧ ਨੇ ਉਹ ਸੁਚੱਜੇ ਢੰਗ ਨਾਲ ਕਰੇ, ਪਾਣੀ ਦੀ ਕਮੀ ਕਿਸੇ ਤਰ੍ਹਾਂ ਦੀ ਨਾ ਆਵੇ, ਗਰਮੀ ਬਹੁਤ ਹੈ, ਛਾਂ ਦਾ ਪ੍ਰਬੰਧ ਹੋਵੇ, ਖੱਡੇ ਨੇ, ਖੱਡਿਆਂ ਵਿੱਚ ਥੋੜ੍ਹੀ ਕੋਈ ਪ੍ਰਬੰਧ ਕੀਤਾ ਜਾਵੇ ਜਿਹੜੀ ਕੋਈ ਨੁਕਸਾਨ ਨਾ ਫਸਲ ਦਾ ਹੋਵੇ, ਬਾਥਰੂਮ ਨੇ ਉਹ ਸਾਫ਼ ਨਹੀਂ ਨੇ, ਜਿੱਥੇ ਜਿੱਥੇ ਜਿਹੜੀਆਂ ਜਿਹੜੀਆਂ ਕਮੀਆਂ ਨੇ ਉਹ ਸਾਰੀਆਂ ਜਲਦੀ ਤੋਂ ਜਲਦੀ ਪੂਰੀਆਂ ਕਰਨ, ਕਿਉਂਕਿ ਫਸਲ ਆਉਣ ਵਾਲੀ ਇੱਕ ਦੋ ਦਿਨਾਂ 'ਚ। ਸੋ ਨਾਲ ਹੀ ਉਸ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖਣ, ਆਹ ਜਿਹੜਾ ਮੌਸਮ ਖਰਾਬ ਹੋਣਾ ਉਹਦਾ ਜਿਹੜਾ ਨੁਕਸਾਨ ਨਾ ਹੋਵੇ। ਸੋ ਇਹ ਬੇਨਤੀ ਅੱਜ ਸਾਰੀਆਂ ਅਸੀਂ ਕੀਤੀਆਂ ਨੇ ਗੁਰੂ ਸਾਹਿਬ ਅੱਗੇ ਵੀ ਤੇ ਕਮੇਟੀ ਨੂੰ ਵੀ ਜੀ। ਤਾਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, ਪਿੰਡ ਚੱਕ ਦਰੋਗਾ ਤੇ ਇਕਾਈ ਦਾ ਪ੍ਰਧਾਨ ਵੀ ਆ ਤੇ ਬਲਾਕ ਦਾ ਵਾਈਸ ਪ੍ਰਧਾਨ ਆ ਕਾਦੀਆਂ ਗਰੁੱਪ ਦਾ। ਤੇ ਸਾਡੀ ਸਾਰਿਆਂ ਕਿਸਾਨ ਵੀਰਾਂ ਦੀ ਤੇ ਮੈਂਬਰ ਸਾਹਿਬਾਨ ਦੀ ਅੱਜ ਮੀਟਿੰਗ ਹੋਈ ਹੈ। ਇਸੇ ਬੇਸ ਤੇ ਹੀ ਹੋਈ ਹੈ ਕਿ ਇੱਕ ਤਾਂ ਕਮੇਟੀ ਵਾਲੇ ਸਾਰੇ ਪ੍ਰਬੰਧਕਾਂ ਨੂੰ, ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਮੰਡੀ ਦੇ ਵਿੱਚ ਸਫਾਈ ਦਾ ਵੀ ਪੂਰਾ ਖਿਆਲ ਕੀਤਾ ਜਾਵੇ, ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਵੇ, ਛਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਬਾਰਦਾਨੇ ਦਾ ਵੀ ਪੂਰਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਕਿਸਾਨ ਵੀਰਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਾ ਆਵੇ। ਕਿਉਂਕਿ ਸਾਡੇ ਪਿੰਡ ਤਾਂ ਅੱਜ ਤੋਂ ਹੀ ਤਕਰੀਬਨ ਕੰਬਾਈਨ ਸ਼ੁਰੂ ਹੋ ਚੁੱਕੀ ਹੈ ਤੇ ਕਣਕਾਂ ਜਿੱਥੇ ਰੇਤਲਾ ਥਾਂ ਹੈ ਜਾਂ ਬਰਾਨੀਆਂ ਥਾਵਾਂ ਨੇ, ਉਹਨਾਂ ਥਾਵਾਂ ਦੇ ਵਿੱਚ ਕਣਕ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਕੰਬਾਈਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ ਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਤਕਰੀਬਨ ਮੰਡੀ ਦੇ ਵਿੱਚ ਕਣਕ ਆਉਣ ਦੀ ਸੰਭਾਵਨਾ ਹੈ। ਤੇ ਦੂਜਾ, ਮੌਸਮ ਵਿਭਾਗ ਵੱਲੋਂ ਵੀ ਇਹ ਚੇਤਾਵਨੀ ਦਿੱਤੀ ਗਈ ਹੈ ਕਿ 13-14 ਤਰੀਕ ਦਾ ਮੌਸਮ ਖਰਾਬ ਹੋਣ ਦੀ ਸੰਭਾਵਨਾ ਹੈ। ਇਸ ਦੇ ਬਾਰੇ ਵੀ ਹੱਥ ਜੋੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਇਹ ਬੇਨਤੀ ਕਰਦੇ ਆ, ਸਾਰੇ ਕਿਸਾਨ ਵੀਰ ਵੀ ਬੇਨਤੀ ਕਰਦੇ ਆ, ਸਾਰੇ ਯੂਨੀਅਨ ਦੇ ਮੈਂਬਰ ਸਾਹਿਬਾਨ ਵੀ ਬੇਨਤੀ ਕਰਦੇ ਆ ਕਿ ਹੇ ਅਕਾਲ ਪੁਰਖ ਵਾਹਿਗੁਰੂ, ਜਿਸ ਤਰ੍ਹਾਂ ਤੂੰ ਇਹ ਕਿਸਾਨਾਂ ਦੇ ਸਭ ਦੇ ਵਾਸਤੇ ਕਣਕ ਦੀ ਫਸਲ ਪਕਾ ਕੇ ਪਰਮਾਤਮਾ ਦੀ ਕਿਰਪਾ ਸਦਕਾ ਤਿਆਰ ਹੋਈ ਹੈ, ਤੇ ਉਸੇ ਤਰ੍ਹਾਂ ਇਹ ਮੌਸਮ ਤੋਂ ਵੀ ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ ਮੌਸਮ ਤੋਂ ਵੀ ਕਣਕ ਦੀ ਫਸਲ ਦੀ ਰੱਖਿਆ ਕਰਨ ਤੇ ਕਿਸਾਨਾਂ ਨੂੰ ਸਹੀ ਤਰੀਕੇ ਦੇ ਨਾਲ ਬਿਲਕੁਲ ਕਿਸੇ ਦਾ ਇੱਕ ਰੱਤੀ ਭਰ ਵੀ ਨੁਕਸਾਨ ਨਾ ਹੋਣ ਦੇਵੇ ਅਕਾਲ ਪੁਰਖ ਵਾਹਿਗੁਰੂ। ਸਾਰੇ ਕਿਸਾਨਾਂ ਦੀ ਵੀ, ਸਾਰੀ ਫਸਲ ਦੀ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਰੱਖਿਆ ਕਰਨ। ਤੇ ਸਾਰਿਆਂ ਨੂੰ, ਮਾਰਕੀਟ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ, ਸਾਰਿਆਂ ਨੂੰ, ਪ੍ਰਬੰਧਕਾਂ ਨੂੰ ਇਹ ਬੇਨਤੀ ਵੀ ਹੈ ਕੀਤੀ ਹੈ ਕਿ ਹਰ ਤਰ੍ਹਾਂ ਨਾਲ ਪ੍ਰਬੰਧਾਂ ਦਾ ਜਾਇਜ਼ਾ ਲੈ ਕੇ ਤੇ ਹਰ ਤਰ੍ਹਾਂ ਦੇ ਪ੍ਰਬੰਧ ਉਹ ਸਹੀ ਤਰੀਕੇ ਦੇ ਨਾਲ ਚਲਾਏ ਜਾਣ, ਤਾਂ ਕਿ ਕਿਸਾਨਾਂ ਨੂੰ ਕਣਕ ਦੀ ਫਸਲ ਵੇਚਣ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ